ਆ ਫੜ ਬਾਈ ਹਜ਼ਾਰ ਦੇ ਹੋ ਗਏ ਯਾਰ।
ਉਹ ਕਿੱਥੇ ਯਾਰ, ਉਹ ਲੈ ਪਾਈ ਜਾਂਦੇ ਆ।
ਰੱਖ
ਤੇਈ ਲਾ ਕੇ ਤੁਸੀਂ ਬਾਈ ਲਾਤਾ, ਹੁਣ ਤੂੰ ਤੇਈ ਕਰਤਾ ਫੇਰ।
ਕਿੱਥੇ ਤੇਈ ਤੇਈ ਕਿਹਨੇ ਲਾਇਆ?
ਤੈਨੂੰ ਨਾ ਹੈਗਾ
ਉਹਨੂੰ ਪੁੱਛ ਲਾ, ਤੇਰਾਂ ਲਾਇਆ ਬੱਕਰੇ ਤੇ।
ਬਾਈ ਬਾਈ ਬਾਈ
ਤੈਨੂੰ ਨਾ ਗਾਹਕ ਅਸੀਂ ਗਾਹਾਂ ਨਹੀਂ ਲਿਆਂਦੇ ਹੈਗੇ, ਰੱਖ ਯਾਰ ਭੈਣ ਦੀ ਹੱਦੀ ਹੱਦੀ ਮਾਰ ਜਾਣਾ ਬਕਈ ਯਾਰ, ਹੁਣ ਮੈਂ ਨਾ ਮਾਰੂ ਚਾੜਾ ਕਾਂ ਤੇ ਗਾਹਕ
ਛੋਟੇ ਜਿਹੇ ਮੈਂ ਵੀਹ ਹਜ਼ਾਰ ਰੁਪਏ ਮੰਗੀ ਦਾ ਮੋਟੀ ਚਮੜੀ ਦਾ ਵਾ।
ਬੋਲੇ ਮੰਗੀ ਜਾਂਦੇ ਯਾਰ। ਓਏ ਹੱਕ ਤੇ ਵਗ ਗਿਆ, ਆਇਆ
ਗਾ ਗਾਹਕ ਆ ਜਾਊਗਾ ਤੇਰੇ ਕੋਲ ਬਾਅਦ ਚ।
ਵੇਚ। ਉਹ ਪੱਠ ਲੈ ਲੈ ਤੇਰੇ, ਮੈਂ ਤੈਨੂੰ
ਉਹ ਪੱਠ ਵੀ ਲੈ ਲੂੰਗਾ, ਉਹ ਗੱਲ ਕਰਦਾ ਪੱਠ ਵੀ ਲੈ ਲੂੰਗਾ
ਓਏ ਆ ਕਿੰਨੇ ਪੈਸੇ ਦੇਣਾ? ਹਾਂ ਹਾਂ
ਵੀਹ ਹਜ਼ਾਰ ਰੁਪਏ ਮੰਗਦਾ।
ਵੀਹ ਦਾ ਮੰਗਦਾ, ਦੇਣਾ ਕਿੰਨੇ ਦਾ?
ਤੂੰ ਦੱਸ ਦੇ ਕਿੰਨਾ
ਯਾਰ। ਵੀਹ ਹੈਗਾ ਯਾਰ।
ਇਹਦਾ ਅੱਠ ਅੱਠ ਹਜ਼ਾਰ ਰੁਪਇਆ ਦਾ।
ਹੈ ਜੀ।
ਪਹਿਲਾਂ ਇਹਨਾਂ ਨੂੰ ਕਹਿ ਚਾਚਾ, ਫਿਰ ਮੈਨੂੰ ਕਹਿ।
ਤੂੰ ਇਹਨੇ ਕਿੰਨੇ ਲਾਏ ਨੇ?
ਕੁਛ ਨਹੀਂ ਲਾਇਆ ਪਤਾ ਨਹੀਂ।
ਦਸ, ਫਿਰ ਕਿੰਨੇ ਦੇਣਾ?
ਤੂੰ ਦੱਸ ਦੇ ਆਪ ਹੀ, ਤੈਨੂੰ ਕਿਹੜਾ ਹੁਣ ਪਤਾ ਨਹੀਂ, ਤੂੰ ਵੇਚਦੇ ਨਹੀਂ।
ਅੱਜ ਆਪਣੀ ਯਾਰੀ ਨਹੀਂ ਹੈਗੀ, ਆਪਣਾ ਤੇਰੇ ਵੀ ਕਾਲਾ ਪਾਇਆ, ਆਪਣਾ ਕਾਲਾ ਆਪਣੇ ਕਰੀ ਨਾ ਹੋਰ ਕੋਈ ਗੱਲ।
ਜਾਂ ਵੀਹ ਦਾ ਤਾਂ ਹੈ ਨਹੀਂ ਯਾਰ ਇਹ,
ਕਿੰਨੇ ਦਾ ਹੋਰ ਤੂੰ ਦੱਸ। ਦਸ ਹਜ਼ਾਰ ਨਹੀਂ ਯਾਰ,
ਛੱਡ ਦੇ,
ਇਹ ਗਾਹਾਂ ਤਾਂ ਹੈ ਨਹੀਂ ਫਿਰ ਇਹ ਤੁਹਾਡੀ ਤੁਹਾਡੀ ਮਰਜ਼ੀ ਹੈ।
ਫਿਰ ਸਮਝ ਨਹੀਂ ਆਉਣਾ ਤੁਹਾਡੇ। ਨਹੀਂ, ਉਹ ਤਾਂ ਗੱਲ ਠੀਕ
ਨਹੀਂ
ਘਰੋਂ ਖੜਾ ਮਾਲ ਯਾਰ, ਔਖਾ ਹੀ ਕਰਦਾ। ਹੋਰ
ਨਾ ਬੱਕਰੀਆਂ ਜਾਂਦਾ ਬਈ।
ਪੱਠ
ਇੱਥੇ ਚੱਲ ਯਾਰ, ਕਿਸੇ ਦਿਨ ਮੈਂ ਕਿਹਾ।
ਹਾਂ ਬਈ, ਸੋਲਾਂ ਹਜ਼ਾਰ ਰੁਪਏ ਦਾ ਰਸਤਾ ਨਹੀਂ, ਫਿਰ ਤੰਗ ਹੀ ਲਾਉਂਦੇ ਆਪਾਂ ਦਿੱਤਾ ਨੀ।
ਅੱਛਾ ਇਹਦਾ ਘਰ ਲੱਗ ਗਿਆ ਯਾਰ,
ਹਾਂ, ਫਿਰ ਐਵੇਂ ਕੋਈ ਫਾਇਦਾ।
ਹੁਣ ਕੀ ਕਰੀਏ?
ਹਾਂ, ਤੁਹਾਡੇ
ਲਾ ਤੂੰ ਆਦਾ ਆਪਦਾ ਜ਼ੋਰ ਲਾ ਚਾਚਾ, ਇੱਧਰ ਸੁਣ। ਹੈਲੋ, ਤੂੰ ਆਦਾ ਜ਼ੋਰ ਲਾ।
ਦਸ ਹਜ਼ਾਰ ਦਾ ਕਿਹਾ ਮੈਂ ਯਾਰ।
ਹਾਂ ਕੋਈ ਨਾ ਕੋਈ ਨਾ, ਕਰ ਕਰ
ਆ ਚਾਰਾਂ ਨਾ ਚਾਰਾਂ ਦਾ ਚਾਲੀ ਹਜ਼ਾਰ ਰੁਪਏ ਲੱਗਦਾ ਚਾਰਾਂ ਦਾ, ਥੱਲੇ ਦਾ ਇਹਦਾ ਸੋਲਾਂ ਲੱਗਦਾ।
ਇੱਥੇ
ਚੱਲ ਉਹਦੇ ਫੜ ਤੂੰ ਆਪਦਾ। ਫੜ ਤਾਂ ਲਓ ਫਿਰ, ਦੂਰ ਹੀ ਆ ਕੰਮ ਬੜਾ। ਹੁਣ ਆਪਾਂ ਕੀ ਕੀ ਕੀ
ਨਾ ਫੜੋ ਅੱਠ ਹਜ਼ਾਰ ਰੁਪਇਆ ਲੈ, ਹੋਰ ਅੱਸੀ ਦੇ ਨੇ
ਅੱਠ ਹਜ਼ਾਰ ਰੁਪਏ।
ਕੀ ਫਾਇਦਾ ਐਵੇਂ ਯਾਰ, ਕੋਈ ਫਾਇਦਾ ਨਹੀਂ ਬਈ ਯਾਰ।
ਨੌ ਲੈ ਲੈ, ਨੌ ਲੈ,
ਉਹ ਮੈਂ ਨਾ ਮੈਨੂੰ ਚਾਰਾਂ ਦਾ ਚਾਲੀ ਹਜ਼ਾਰ ਲੱਗ ਗਿਆ, ਤਿੰਨ ਗੱਡੀ 'ਚ ਖੜੇ ਨੇ।
ਦਸ ਲੈ।
ਉਹ ਨਹੀਂ ਹੋਣਾ ਨਹੀਂ, ਕੀ ਫਾਇਦਾ।
ਉਹ ਅੱਡੇ ਨੂੰ ਹੈਗਾ ਮਗਰ ਬੰਦਾ ਖੜਾ, ਉਹ ਵੀ ਵਿਕ ਜੂ, ਉਹ ਵੀ ਵਿਕ ਜਾਣਗੇ ਯਾਰ।
ਕੋਈ ਗੱਲ ਨਹੀਂ, ਉਹ ਵੀ ਵਿਕ ਜਾਣਗੇ, ਵਿਕ ਜਾਣਗੇ, ਮੈਨੂੰ ਪਤਾ ਹੈਗਾ, ਪਰ ਦੂਰ ਆ ਕੰਮ, ਕੀ ਕੀ ਕਰੇ ਕਿਵੇਂ
ਫਿਰ ਦੂਰ ਨੇੜੇ ਕਰ ਲੈ।
ਪੱਠ ਦੇ ਕਿੰਨੇ ਪਏ? ਪੱਠ ਦੇ
ਹੋਣਾ ਨਹੀਂ, ਕੀ ਫਾਇਦਾ। ਸੋਲਾਂ ਹਜ਼ਾਰ ਰੁਪਏ ਬਈ ਪੱਟ।
ਨਾ
ਗਿਆਰਾਂ ਦੇ ਯਾਰ।
ਉਹ ਨਹੀਂ ਵੱਡੇ ਭਾਈ, ਹੋਣਾ ਨਹੀਂ। ਮੈਨੂੰ ਸੋਲਾਂ ਹਜ਼ਾਰ ਤਾਂ ਮੈਨੂੰ ਉੱਥੇ ਰਾਜਸਥਾਨੀ ਜ਼ੋਰ ਲਾਉਂਦੇ ਸੀ।
ਇਹ ਸੋਲਾਂ ਹਜ਼ਾਰ ਕਹਿੰਦਾ ਯਾਰ,
ਦਿੰਦਾ ਸੀ, ਮੈਨੂੰ ਦਿੰਦੇ ਸੀ, ਮੈਂ ਵੇਚਿਆ ਨਹੀਂ, ਮੈਂ ਪੱਚੀ ਮੁੱਲ ਕਰਦਾ ਸੀਗਾ ਬਾਈ ਮੈਂ।
ਇਹ ਸੋਲਾਂ ਕਹਿੰਦਾ ਬਈ।
ਯਾਰ, ਹੁਣ ਹੋਰ ਦੱਸ ਕੀ ਕਰਦੀ ਐ ਆਪਾਂ?
ਬਾਰਾਂ ਦੇ ਓਏ,
ਉਹ ਨਹੀਂ ਵੱਡੇ ਭਾਈ ਯਾਰ, ਹੋਣਾ ਨਹੀਂ। ਮੈਂ ਯਾਰ ਮਿੱਠੂ ਪੱਕੇ ਬੰਦੇ ਆ, ਮੈਂ ਤੁਹਾਡੇ ਨਾਲ ਥੋੜੀ ਯਾਰ ਚੌੜ ਬਾਈ, ਤੁਹਾਨੂੰ ਕਿਹੜਾ ਪਤਾ ਨਹੀਂ।
ਨਹੀਂ ਬਈ ਨਹੀਂ, ਅਸੀਂ ਤਾਂ ਆਦਾ ਪੁੱਗਦਾ ਲੈਣਾ ਬਈ।
ਹਾਂ, ਉਹੀ ਤਾਂ ਗੱਲ,
ਜਦ ਤੈਨੂੰ ਕੁਛ ਮਰਜ਼ੀ ਲੱਗ ਗਿਆ, ਉਹਦਾ ਲੱਗਣ ਦਾ ਉਹ ਲੱਗ ਗਿਆ ਯਾਰ।
ਉਹਦਾ ਗੱਲ ਠੀਕ ਆ।
ਹਾਂ ਉਹਨੂੰ ਕਹੀਏ ਨਾ, ਹੁਣ ਸਾਰੀ ਦੁਨੀਆ ਕਹੀ ਜਾਂਦੀ ਆਹ ਲੱਗ ਗਿਆ, ਉਹ ਲੱਗ ਗਿਆ।
ਉਹ ਨਹੀਂ ਵੀਰੇ, ਮੈਨੂੰ ਇੱਕ ਮਿੰਟ ਆਹ ਦੇਖ ਲੈ, ਗੱਲ ਤਾਂ ਸੁਣ ਲੈ।
ਨਹੀਂ ਨਹੀਂ, ਉਧਰ ਨਹੀਂ ਜਾਣਾ, ਉਧਰ ਨਹੀਂ ਜਾਣਾ, ਜਾਣਾ ਹੀ ਨਹੀਂ ਅਸੀਂ,
ਉਹ ਨਹੀਂ, ਉਹ ਲੈਣੇ ਨਹੀਂ, ਉਹ ਲੈਣੇ ਨਹੀਂ।
ਚਾਰਾਂ ਦਾ ਚਾਈ ਲੱਗਿਆ, ਮੈਂ ਕਿਵੇਂ
ਜਾਣਾ ਹੀ ਨਹੀਂ।
ਆ ਫੜ ਫੜ, ਤੇਰਾਂ
ਝੂਠ ਮਾਰ ਦੂੰ? ਉਹ ਲੈ ਲੈ ਚਾਰੇ ਫੜ।
ਉਹ ਪੱਠ ਵੀ ਕਿੱਥੇ?
ਹੋ ਗਿਆ
ਉਹ
ਪੱਠ ਲਿਆ
ਤੇਰਾਂ।
ਨਹੀਂ ਹੋਣਾ ਨਹੀਂ ਮਿੱਠੂ, ਤੇਰੇ ਵਾਸਤੇ ਅਠਾਰਾਂ ਹਜ਼ਾਰ ਦਾ, ਤੇਰੇ ਵਾਸਤੇ।
ਹੋ ਹੋ ਕਿੱਥੇ ਹੋਊ? ਉੱਚਾ ਯਾਰ, ਕਾੜ ਲੱਗੇ ਯਾਰ,
ਹਾਂ, ਨਹੀਂ ਕਰੜਾ ਨਹੀਂ, ਮੈਨੂੰ ਪਤਾ ਹੈਗਾ, ਇਹ ਤਾਂ ਬੱਚੇ ਹੀ ਸੱਤ ਮਹੀਨਿਆਂ ਦਾ ਇਹ, ਜਦੋਂ ਐਡਾ ਬਣ ਗਿਆ ਤੂੰ ਦੇਖੇਗਾ।
ਇਹਦਾ ਕਾੜ ਲੱਗੇ ਬਈ, ਇਹਦਾ ਸਤਾਰਾਂ ਦਾ।
ਹੋਰ
ਐਡਾ ਹੋਣਾ ਚਾਹੀਦਾ ਸੀ ਸੱਤ ਮਹੀਨੇ ਦਾ।
ਨਹੀਂ ਬਹੁਤ ਆ, ਫਿਰ ਨਾਲ ਜਾਂਦਾ ਕਿ ਨਾ?
ਤੈਨੂੰ
ਓਏ ਨਾਲ ਨਾਲ ਜਾਂਦਾ ਬਾਈ, ਬੱਕਰੀਆਂ ਨਾਲ ਆ ਜਾਂਦੇ।
ਹਜ਼ਾਰ ਰੁਪਏ ਕਹਿੰਦਾ, ਸਤਾਰਾਂ ਹਜ਼ਾਰ ਰੁਪਏ ਕਹਿੰਦਾ।
ਹੂੰ।
ਉਹ ਰਹਿਣ ਦੋ ਤੁਸੀਂ।
ਕਾਰਡ ਲੱਗ ਗਿਆ ਯਾਰ।
ਹਾਂ, ਕਿਹੜਾ ਕੇਸ? ਕਿਹੜਾ ਕਿਹੜਾ ਕੇਸ ਭਰਾਵਾ?
ਹਾਂ, ਇਹ ਕਿੰਨੇ ਕੁ ਲਾਹੀ ਆ ਮਸਲੇ ਯਾਰ?
ਹਾਂ,
ਚਾਚਾ ਤਾਂ ਇੱਥੋਂ ਨਹੀਂ ਹੁੰਦਾ ਕੇਸ।
ਨਾ ਹੋਇਆ ਕਾਰਡ ਆ ਗਿਆ ਬਾਈ।
ਚੱਲ ਕੋਈ ਗੱਲ ਨਹੀਂ,
ਪੱਠ ਵੀ ਪੱਠ ਵੀ ਨਾਲ ਦੇ ਦੇ, ਕਾਲੀ
ਥਾਪੀ ਤਾਂ ਮਾਰਦੇ ਨੇ ਕੇਸ।
ਹਾਂ, ਬੱਠ ਬੱਠ
ਪੱਠ ਨਾਲ ਨਾਲ ਪਾ ਦੇ।
ਪੱਠ ਪੱਠ ਲੈ ਲੈ ਬੋਲ।
ਦੋਨੇ ਇਕੱਠੀ ਕਰ ਲੈ।
ਇਹਦਾ ਬਾਰਾਂ ਲਾਇਆ ਬੱਕਰੇ ਦਾ, ਐਂ ਕਰ ਨੌ ਦੀ ਪੱਠ ਪਾ ਦੇ
ਹਾਂ
ਹਾਂ, ਨੌ ਦੀ ਨੌ ਦੀ ਬੱਠ ਬਾ ਬਾਰਾਂ ਇਹਦਾ ਲਾ ਯਾਰ।
ਜਾਂ ਜਾਂ ਪਾ ਦੇ ਲਾ ਪੱਠ ਜਾਂ ਜਾਂ ਪਾ ਲਾ।
ਨਹੀਂ, ਕੀ ਫਾਇਦਾ ਯਾਰ, ਐਵੇਂ ਕੱਚੇ ਮੁੱਲ ਲਈ ਜਾਂਦੇ, ਕੱਚਾ ਮੁੱਲ ਲਾਈ ਜਾਂਦਾ, ਕੀ ਫਾਇਦਾ?
ਹੈਂ, ਫਿਰ ਕੱਚਾ, ਫਿਰ ਕੀ ਉਹ ਕੱਚਾ ਹਜੇ
ਉਹ ਕੱਚਾ ਹੀ ਆ, ਹੋਰ ਕੀ ਹੈ।
ਹਜੇ ਵੀ ਕੱਚਾ ਹੈ
ਹੂੰ, ਉਹਨੂੰ ਪੁੱਛ ਕੇ, ਉਹ ਆਪਣਾ ਪਹਿਲਾਂ ਹੀ ਵਿਕਦੀ ਸੀ ਪੱਠੇ, ਪੁੱਛ ਕੇ ਪੁੱਛ ਲਾ ਉਹਨੂੰ ਕੀ ਲੱਗ ਗਿਆ ਮੁੱਲ।
ਯਾਰ। ਐਂ ਕਹਿੰਦਾ ਕੀ ਲੱਗ ਗਿਆ ਕਰਾਂ ਹੁਣ, ਪੈਸੇ ਗਿਣ ਗਿਣਾ ਕੇ ਬਣਾ ਗਿਆ
ਚਲ ਕੋਈ ਗੱਲ ਨਹੀਂ ਫਿਰ, ਜੇ ਤੁਹਾਡੇ ਸਮਝ ਚ ਆਉਂਦੀ ਨਹੀਂ ਰਹਿਣ ਦੋ ਯਾਰ, ਇਹਦੇ ਚ ਕਿਹੜਾ ਕੋਈ
ਸ਼ੰਗ
ਨਾ ਫੜ ਬਈ।
ਧੱਕੇ ਵਾਲੀ ਗੱਲ ਆ। ਹਾਂ ਪੱਠ ਫੜਾ।
ਨਾ ਦੋਨੀ ਪਸੰਦ ਨੇ।
ਹਾਂ ਫਿਰ ਕਿਸੇ ਭਾਅ ਸੰਸਾਰ
ਕੰਨ ਕਿਉਂ ਛੱਡਤਾ?
ਬਾਰਾਂ ਤੇ ਨੌ ਕਿੰਨੇ ਹੋ ਗਏ ਚਾਚਾ?
ਬੋਲ।
ਹੈਲੋ ਚਾਚਾ, ਬਾਰਾਂ ਤੇ ਨੌ ਕਿੰਨੇ ਹੋ ਗਏ?
ਬਾਰਾਂ ਦੇ ਨੌ ਇੱਕੀ ਹਜ਼ਾਰ ਰੁਪਏ ਹੋ ਗਿਆ।
ਇੱਕੀ।
ਤੇਰਾਂ ਤਾਂ ਲਾਈ ਜਾਂਦਾ।
ਇੱਕੀ ਹਜ਼ਾਰ ਰੁਪਏ ਦੇ ਕਿੰਨੇ ਲਾਇਆ?
ਚੱਲ ਤੇਰਾਂ ਦਾ ਰੱਖ ਯਾਰ ਬੱਕਰਾ ਫੜ।
ਨਹੀਂ ਉਹ ਗੱਲ ਕਰਦਾ ਮੈਂ।
ਉਹ ਪੱਠ ਦੀ ਗੱਲ ਕਰਦਾ, ਇਹਦੇ ਬੱਕਰੇ ਦੀ ਗੱਲ ਕਰਦੇ ਆ।
ਨਾ ਨਾ ਲੱਗ ਦੋਨਾਂ ਦਾ ਇਕੱਠਾ ਹੁੰਦਾ।
ਹਾਂ, ਇੱਕੀ ਹੋਇਆ ਨਾ,
ਅੱਛਾ ਉਹਦਾ ਗੱਲ ਠੀਕ ਹੈ।
ਨੌ ਦੀ ਪੱਠਾ, ਬਾਰਾਂ ਦਾ
ਹੂੰ
ਬਾਰਾਂ ਦਾ ਬਾਰਾਂ ਬੱਕਾ ਇੱਕੀ।
ਬੱਕਰਾ, ਇੱਕੀ।
ਹਾਂ,
ਆ ਫੜ ਓਏ, ਆ ਤਾਂ ਫੜ,
ਨਹੀਂ ਉਹ ਮੈਂ ਵੈਸੇ ਐਂ ਗੱਲ ਕਰਦਾ, ਮੈਂ ਕਿਹਾ ਵੀ ਤੇਰਾਂ ਹਜ਼ਾਰ ਰੁਪਇਆ ਬਾਈ ਲਾਈ ਜਾਂਦਾ। ਹਾਂ
ਆ ਫੜ, ਬਾਈ ਹਜ਼ਾਰ ਦੇ ਹੋ ਗਏ ਯਾਰ।
ਉਹ ਕਿੱਥੇ ਯਾਰ, ਉਹ ਲੈ, ਉਹ ਨਹੀਂ ਹੋਣਾ, ਓਏ ਹੋਣਾ ਨਹੀਂ, ਕੀ ਫਾਇਦਾ ਯਾਰ।
ਰੱਖ ਭੈਣ ਦੀ ਤੇ ਮਾਰੀਆਂ ਮਾਰੀਆਂ ਨਾ ਬਗੇ ਹੁਣ ਨਹੀਂ।
ਉਹ ਠੀਕ ਆ, ਉਹਦੇ ਚਾਚਾ ਕਹਿੰਦਾ ਠੀਕ ਆ, ਉਹ ਕਹਿੰਦਾ ਚਾਚਾ ਬਾਬਾ ਕਹਿੰਦਾ ਠੀਕ ਆ, ਬੀੜੀ ਲਾ ਲਈ ਉਹਨੇ।
ਉਹ ਨਹੀਂ
ਮੈਂ ਪਰਾਂ ਪਰਾਂ ਹੋ ਜਾ, ਤੂੰ ਨਾਲ ਨਾ ਵਜੇ, ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ ਜਾ।
ਮੈਂ ਦੇ ਦੂੰਗਾ। ਓਏ ਨਹੀਂ ਆਏ ਤਾਂ ਕੋਈ ਨਹੀਂ, ਫ੍ਰੀ ਲੈ ਜਾਓ, ਐ ਨਹੀਂ ਕੋਈ ਗੱਲ ਹੈਗੀ, ਐ ਨਹੀਂ
ਫਰੀ ਕਦੋਂ ਲੈ ਗਿਆ?
ਨਾ ਫਰੀ ਨਹੀਂ, ਪੈਸੇ ਨਹੀਂ, ਪੈਸੇ ਗਣਿਆ ਇਹਨੂੰ, ਪੈਸੇ ਗਣਾ ਦੇ।
ਵੱਡੇ ਭਾਈ ਯਾਰ। ਨਹੀਂ ਫਿਰ ਕੀ ਫਾਇਦਾ ਐ। ਉਹ ਨਹੀਂ ਪੈਸੇ ਤਾਂ ਗਿਣੇ ਜਾਣਗੇ, ਪੈਸੇ ਤਾਂ
ਆਹ ਇਹਨੂੰ ਪੈਸੇ ਗਣਾ, ਪੈਸੇ ਆ ਗਿਣ ਲੈ
ਦੋ ਨਾ ਜੋੜਾ ਲਈ ਜਾਣਾ ਮੈਂ, ਰਾਜਸਥਾਨੀ
ਉਹ ਨਹੀਂ ਉਹ ਤਾਂ
ਓਏ,
ਰੱਖੀ ਲੈਂਦੇ।
ਗੱਲ ਠੀਕ
ਪੈਸੇ ਗਿਣ ਲੈ,
ਆ ਫੜ
ਨਹੀਂ, ਗਿਣੇ ਨਹੀਂ ਜਾਣੇ, ਗਿਣੇ ਨਹੀਂ ਜਾਣੇ, ਉਹ ਨਹੀਂ ਗਿਣੇ ਨਹੀਂ ਜਾਂਦੇ।
ਗਿਣ ਲੈ ਮੇਰਾ ਭਾਈ ਬਣ ਕੇ ਗਿਣ ਲੈ।
ਪੱਠ ਲਿਆਂਦੀ ਹੋਈ ਆ, ਘਰ ਦਾ ਬੱਕਰਾ ਐਵੇਂ।
ਯਾਰ, ਕੀ ਆ
ਉਹ ਗਿਣ ਲੈ ਯਾਰ ਆਪਾਂ
ਤੇ ਘਰ ਵਾਲੇ ਪਸ਼ੂ ਵੇ ਇੰਨਾ ਚੀੜਾ ਹੁੰਦਾ ਯਾਰ ਤੂੰ
ਉਹ ਯਾਰ ਇਹਦੇ ਚ ਹੁਣ ਮੈਨੂੰ ਚਾਰ ਹਜ਼ਾਰ ਰੁਪਏ ਸਿੱਧੀ ਉਡਾਈ ਜਾਂਦਾ ਤੇਰਾ
ਤੂੰ ਪੈਸੇ
ਨਾ, ਐ ਥੋੜਾ ਹੁੰਦਾ ਲੈ।
ਸੋਲਾਂ ਤਾਂ ਲੱਗੀ ਜਾਂਦਾ ਉੱਥੇ, ਮੈਂ ਉੱਥੇ ਨਾ ਵੇਚ
ਘਰ ਵਾਲੇ ਪਸ਼ੂਆਂ 'ਚ ਨਹੀਂ ਇੰਨਾ ਚੀੜਾ, ਤੇਰਾ
ਆਹ ਦੇਖੋ ਤੇਰੀ ਸੀ ਵਾਲੀ ਵਿਕਰੀ ਵਿੱਚ,
ਪੱਚੀ ਮੁੱਲ ਕਰਦਾ ਸੀਗਾ
ਤੇਰਾ ਕਿਹੜਾ ਮੁੱਲ ਖਰੀਦਿਆ?
ਉਹ ਯਾਰ ਤੇਰੀ ਸੀ ਵਾਲੀ ਵਿਕਰੀ ਵਿੱਚ, ਸੀ ਵਾਲੀ
ਉਹ, ਮੈਂ ਪੱਚੀ ਕਰਦਾ ਸੀ ਮੁੱਲ ਇਹਦਾ। ਹਾਂ ਸੀ
ਉਹ ਵੀ ਜਾਈ ਜਾਂਦੇ ਆ।
ਛੇ ਹਜ਼ਾਰ ਵਾਲੀ ਇੰਨੇ ਦੀ ਲੱਗੀ।
ਤੂੰ ਛੇ ਤੂੰ ਮੈਨੂੰ ਲਿਆ ਦੇ ਅੱਠ ਅੱਠ ਹਜ਼ਾਰ, ਅੱਠ ਅੱਠ ਨੂੰ ਮੈਨੂੰ ਲਿਆ ਦੇ ਇਹ ਜੀ,
ਆ ਸੀ ਵਾਲੀ ਵਿਕਰੀ ਵਿੱਚ, ਸੀ ਵਾਲੀ ਵਿੱਚ ਵਿਕਰੀ ਫੜ
ਆ ਫੜ,
ਅੱਠ ਅੱਠ ਨੂੰ ਲਿਆ ਦੇ ਮੈਨੂੰ।
ਪਾ ਜਾ, ਫੜ ਲੈ। ਉਹ ਪੈਸਾ ਗਿਣ ਲੈ,
ਉਹ ਪੈਸੇ ਮੈਂ ਗਿਣ ਲੂੰਗਾ।
ਆ ਫੜ, ਆ ਫੜ ਯਾਰ ਪੈਸੇ ਇੱਕ
ਗਿਣ ਗਿਣ।
ਹਾਂ ਦੱਸ। ਉਹ ਨਹੀਂ ਬਾਈ, ਐਂ ਗਿਣਨ ਦਾ ਕੋਈ ਫਾਇਦਾ ਨਹੀਂ ਵੱਡੇ ਭਾਈ, ਐਂ
ਫੜ ਤਾਂ ਲੈ, ਤੈਨੂੰ ਗਨਾਉਣਾ ਗਨਾ ਆਪਣੇ ਫੜ ਤੇ ਗਨਾਉਣਾ ਗਨਾਉਣਾ ਉਹ ਤੈਨੂੰ
ਉਹ ਪੈਸਾ ਗਿਣ ਲੈ,
ਗਿਣਨ ਦਾ ਕੋਈ ਫਾਇਦਾ ਨਹੀਂ।
ਕਹੂਗਾ
ਉਹ ਨਹੀਂ ਕੋਈ,
ਉਹ ਪੈਸੇ ਗਿਣ ਰਹੀ,
ਕਹਿੰਦੇ ਆ ਫੜ
ਉਹ ਮੈਂ ਗਿਣ ਲੂ, ਮੈਨੂੰ ਪਤਾ ਹੋਰ ਪਾ ਦੇਗਾ ਪੰਜ ਸੌ, ਕੀ ਫਾਇਦਾ ਐਵੇਂ।
ਯਾਰ, ਇਹ ਬੰਦਾ ਕਿਹੋ ਜਿਹਾ ਯਾਰ ਇਹ।
ਉਹ ਨਹੀਂ ਐਵੇਂ ਮੈਨੂੰ ਪਤਾ ਹੈਗਾ।
ਉਹ ਨਹੀਂ ਤੂੰ ਪੈਸਾ ਗਿਣਾ,
ਆ ਲੈ ਫੜ, ਉਹ ਗਿਣ ਲੂ ਪੈਸੇ ਮੈਂ ਉਹਦੀ, ਕੋਈ ਸੌਦਾ ਤਾਂ ਹੋਵੇ,
ਆ ਫੜ, ਫੜ ਤੇ ਹੀ ਪਹਿਲਾਂ
ਗਣਿਆ ਗਣਿਆ ਰਸ
ਸੌਦਾ ਤਾਂ ਹੋਵੇ,
ਗਿਣਾਉਣਾ ਤੈਨੂੰ ਪੈਸੇ। ਇੱਕ ਮਿੰਟ, ਇੱਕ ਦੋ ਤਿੰਨ
ਉਹ ਤਾਂ ਹੋਏ ਵੀ ਤੂੰ ਪੈਸਾ ਗਿਣਾ।
ਸੌਦਾ ਕਰ ਯਾਰ ਪਹਿਲਾਂ ਯਾਰ, ਐਂ ਕੀ
ਬਾਈ ਹਜ਼ਾਰ
ਚਾਰ ਪੰਜ ਛੇ ਸੱਤ
ਫਾਇਦਾ।
ਚੱਲ ਜਣਾ ਪੈਸਾ ਫੜ ਲੈ।
ਅੱਠ ਨੌ ਦਸ ਹੀ ਦੇ ਲੈ ਬੰਦਾ ਕਿ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਪਰ ਐਂ ਕਦੋਂ ਕਰੀ ਜਾਂਦਾ ਵਾ।
ਗਿਣੀ ਚੱਲ ਤੇ ਗਿਣੀ ਦਾ ਧਰੀ ਚੱਲ,
ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ
ਜੇ ਮੇਰੇ ਸਮਝ ਆਈ ਮੈਂ ਰੱਖ ਲੂ, ਨਹੀਂ ਤੇ ਤੈਨੂੰ ਫੜਾ ਦੂੰਗਾ ਕਿ ਨਹੀਂ ਬਈ?
ਫੜਾਈ ਨਾ ਬਈ।
ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ। ਯਾਰ ਰੱਖ ਲੈ ਫੜ।
ਨਹੀਂ ਬਾਈ, ਵੱਡੇ
ਲੈ ਹੁਣ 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 ਠੀਕ ਆ ਯਾਰ,
ਕਿਉਂ ਬਈ ਹਜ਼ਾਰ ਪਤਾ ਪੰਜ ਸੌ
ਨਹੀਂ ਕੋਈ ਗੱਲ ਉਹ ਨਹੀਂ ਮੈਨੂੰ ਪਤਾ ਨਹੀਂ।
ਹੁਣ ਠੀਕ ਆ, ਹੁਣ ਤਾਂ ਬਹੁਤ ਵੱਧ ਏ।
ਪੰਜ ਸੌ ਪਾਇਆ ਹੁਣ
ਉਹ ਤੇਰਾਂ ਦਾ ਖਸਮ ਉਹਨੇ ਇਕੱਲੇ ਬੱਕਰੇ ਦੀ ਲਾਤਾ
ਉਹ ਫਿਰ ਹੋਰ ਕੀ, ਹੁਣ
ਕਿਹਨੇ ਲਾਇਆ ਤੇਰਾ
ਯਾਰ, ਉਹ
ਤੇਰਾ ਹੋ ਤਾਂ ਗਿਆ ਹੁਣ,
ਲਾਇਆ?
ਉਹਨੇ ਲਾਇਆ, ਉਹਨੂੰ ਪੁੱਛ ਲੈ।
ਤੇਰਾ ਹੋ ਤਾਂ ਗਿਆ ਹੁਣ,
ਤੇਰਾਂ ਦੇ ਦਸ ਤੇਈ ਤਾਂ ਲੱਗੀ ਜਾਂਦਾ ਪਹਿਲੇ ਤੇਈ, ਤੂੰ ਹੁਣ ਮੈਨੂੰ ਫੜਾਤਾ।
ਚੱਲ ਫਿਰ ਹੁਣ ਫਿਰ ਪਾਤਾ ਤੇਰਾਂ ਕਰਤਾ।
ਨਹੀਂ
ਇੱਕ ਮਿੰਟ, ਤੇਰਾਂ ਦਾ ਬੱਕਰਾ ਦਸ ਦੀ ਭੱਠ ਪੈ ਗਈ ਤੇਰੀ,
ਫਿਰ ਹੋਰ ਕੀ ਹੋ ਗਿਆ ਹੁਣ?
ਹਾਂ ਦਸ ਦੀ ਫੜ, ਫਿਰ ਤੇਈ ਹੋ
ਹੋਰ ਕੀ ਪੈ ਗਿਆ?
ਆ ਪੂਰੇ ਤਾਂ ਹੋ ਗਏ, ਹੋ ਤਾਂ ਗਏ ਪੂਰੇ।
ਗਿਆ, ਤੇਈ ਤਾਂ ਲਾਈ ਜਾਂਦੇ ਆ ਪਹਿਲਾਂ। ਉਹ ਤੇਈ ਤਾਂ ਪਹਿਲੇ ਹੀ ਲਾਈ ਜਾਂਦੇ ਆ, ਤੇਈ ਲਾ ਕੇ ਤੁਸੀਂ ਬਾਈ ਲਾਤਾ, ਹੁਣ ਤੂੰ ਤੇਈ ਕਰਤਾ ਫੇਰ।
ਕਿੱਥੇ ਤੇਈ? ਤੇਈ ਕਿਹਨੇ ਲਾਇਆ?
ਤੇਈ ਨੀ ਲਾਇਆ ਹੈਗਾ,
ਉਹਨੂੰ ਪੁੱਛ ਲਾ, ਤੇਰਾਂ ਲਾਇਆ ਬੱਕਰੇ ਤੇ,
ਬਾਈ ਬਾਈ ਬਾਈ
ਤੇਈ ਨਾ ਨਾ ਨਾ
ਤੇਰਾਂ ਲਾਇਆ ਉਹਨੇ ਬੱਕਰੇ
ਤੇ ਪੱਟ
ਤੇਰਾਂ ਲੋਡ ਕਰ ਲੈ।
ਤੇ।
ਤੇ ਨੌ, ਪੱਟ ਤੇ ਨੌ, ਕਿੰਨਾ ਹੋ ਗਿਆ ਫਿਰ?
ਨੌ ਦਾ ਬਾਰਾਂ ਲਾ ਦੀ,
ਆਹੋ ਫਿਰ
ਇੱਕੀ ਹੁੰਦਾ ਦੀ।
ਪਤਾ ਨਹੀਂ ਸਮਝ ਗਰਮੀ ਤਾਂ ਯਾਰ ਇੰਨੀ ਹੈ ਨਹੀਂ ਕਿ ਬਾਈ।
ਨਹੀਂ ਨਹੀਂ ਉਹਦਾ ਗੱਲ ਠੀਕ ਆ। ਫਿਰ ਮੇਰੇ ਉਹ ਮੇਰਾ ਬੱਕਰਾ ਯਾਰ ਤਿੰਨ ਹਜ਼ਾਰ ਰੁਪਇਆ ਘਟਾਈ
ਓਏ ਪੈਸੇ ਮੱਥਾਂ ਲਾ।
ਉਹ ਯਾਰ ਐ ਨਹੀਂ ਲਾਉਂਦਾ ਵਾ, ਤੇਰੀ ਪੱਠ
ਜਾਂਦਾ ਯਾਰ।
ਆ ਭੈਣ ਦਾ ਮਰ ਮਰੇ ਲਹਾਓ, ਬਸ
ਵੀ ਨਾਲ ਜਾਈ ਜਾਂਦੀ ਆ। ਤੇ ਲੈ
ਉਹ ਨਹੀਂ ਯਾਰ,
ਬਸ ਬਸ।
ਜਾ, ਲੈ ਜਾ ਬੱਸ ਇਧਰੋਂ ਯਾਰ।
ਉਹ ਨਹੀਂ ਹੋਣਾ ਨਹੀਂ ਐਵੇਂ ਕੀ ਫਾਇਦਾ ਯਾਰ ਵੱਡੇ।
ਤੈਨੂੰ ਮੈਨੂੰ ਤਾਂ ਸਮਝੋਂ ਬਾਹਰ ਆਇਆ ਪਿਆ ਯਾਰ।
ਉਹ ਲੈ ਜਾਓ ਫ੍ਰੀ
ਯਾਰ
ਆ
ਲੈ ਜਾਓ ਯਾਰ, ਐ
ਫ੍ਰੀ ਨਹੀਂ ਲੈ ਕੇ ਨਾ ਪੜ ਕੇ
ਰੱਖ ਯਾਰ,
ਪਰ ਐਵੇਂ ਥੋੜੀ ਯਾਰ, ਐ ਥੋੜੀ।
ਪੜ ਕੇ
ਤੇਰੇ ਮੰਗਦੇ ਪੂਰੇ ਹੋਈ ਜਾਂਦੇ ਪਏ।
ਨਹੀਂ ਲੋਕੀ ਕਹਿਣਗੇ ਧੱਕਾ ਕਰਦੇ ਆ, ਪਤਾ ਨਹੀਂ ਇਹਦਾ ਸਮਝ ਹੀ ਨਹੀਂ ਆਉਂਦੀ ਯਾਰ।
ਓਏ ਉਹ ਨਹੀਂ ਆਉਂਦੀ ਆ ਮੈਨੂੰ
ਉਹ ਬੜਾ ਫੜਾ ਯਾਰ।
ਜਿਹੜੀ ਛੇ ਹਜ਼ਾਰ ਵਾਲੀ ਪੱਠ ਉਹ ਵੀ ਵਿੱਚ ਪਾਈ ਜਾਂਦਾ।
ਸਮਝ, ਮੈਨੂੰ ਯਾਰ ਉਹ ਛੇ ਵਾਲੀ ਤੂੰ ਅੱਠ ਨੂੰ ਮੈਨੂੰ ਲਿਆ ਦੇ।
ਆ ਜੱਖ ਵਿੱਚ ਪੈਂਦੀ ਆ ਭੈਣ ਦੀ।
ਉਹ ਫੜ ਲਾ, ਫੜ ਚਾਚਾ ਦੇ ਲਾ, ਫੜ ਲਾ, ਫੜ ਲਾ, ਉਹ ਫੜ ਲਾ।
ਨਹੀਂ ਕੋਈ ਗੱਲ ਨਹੀਂ ਬਾਈ, ਆ ਲੈ ਬਾਈ। ਨਹੀਂ ਬਾਈ, ਵੱਡੇ ਭਾਈ, ਵੱਡੇ ਵੱਡੇ ਭਾਈ, ਮੈਂ ਤੇਰੇ ਨਾਲ ਬਹਿਸ ਕਰਦਾ
ਮੈਂ ਤਾਂ ਨਹੀਂ ਕਹਾਂ ਉਹਨੂੰ ਫੜਾ ਦੇ ਪੈਸੇ।
ਪੈਸੇ ਖਿਆ ਕਰ, ਚਲੋ ਜੀ ਮਾਰ ਪੈਸੇ
ਚੰਗਾ ਨਹੀਂ ਲੱਗਦਾ,
ਨਹੀਂ ਨਹੀਂ ਤੂੰ
ਯਾਰ। ਹਜੀ
ਚੰਗਾ ਨਹੀਂ ਲੱਗਦਾ ਯਾਰ, ਐ ਨਾ ਕਰ
ਬਹਿਸ ਕਰਨਾ
ਨਹੀਂ ਪੈਸੇ ਨਾ ਫੜੀ,
ਤੂੰ ਤਾਂ ਮੈਨੂੰ ਮੇਰਾ ਆ ਲੈ ਫਿਰ ਪੈਸੇ ਤਾਂ ਲੈ ਲਓ।
ਨਹੀਂ ਫੜਦੇ, ਲੈ ਆ ਜਾ।
ਨਾ ਨਾ ਇਹ ਰੱਖ ਆ ਵੀ ਤੇਰਾ ਮਾਲ ਵੀ
ਨਹੀਂ ਐ ਥੋੜੀ ਯਾਰ, ਐ ਨਹੀਂ ਰੱਖਿਆ
ਐ ਥੋੜੋ ਕਿ ਪੈਸੇ ਤਾਂ
ਰੱਖ।
ਜਾਣਾ, ਐ ਨਹੀਂ ਰੱਖਿਆ ਜਾਣਾ, ਐ ਨਹੀਂ ਇਸ ਤਰ੍ਹਾਂ ਨਹੀਂ।
ਰੱਖ ਲੈ, ਸਮਝੋ ਬਾਹਰ।
ਫਿਰ ਮਾਲ ਮੁੱਲ ਤਾਂ ਦਵੋ ਯਾਰ ਮੈਨੂੰ।
ਉਹ ਚਾਚਾ ਨਾ ਨਾ
ਖੜ ਜਾ ਯਾਰ, ਇੱਕ ਮਿੰਟ ਖੜ ਜਾ।
ਓਏ ਨਹੀਂ ਯਾਰ, ਐ ਕੀ ਫਾਇਦਾ ਯਾਰ, ਜਿੰਨੇ ਦਾ ਬੱਚਿਆਂ ਦਾ ਲੈ, ਜਿੰਨੇ ਦਾ ਉਹ ਜਿੰਨੇ ਦਾ ਮਾਲ ਆ ਉਹਨੇ ਉਹਨੇ ਪੈਸੇ ਲੈ
ਲੈ ਹੁਣ ਦੇਈ ਨਾ ਦੀ ਯਾਰ, ਇਹ ਤੁਸੀਂ ਕਹਿੰਦਾ ਗਾ ਗਾਹ ਲੈ ਜਾਂਦਾ ਗਾ।
ਦੇਖੀ
ਲਈ ਜਾਂਦਾ।
ਆ ਫੜ ਯਾਰ, ਆ ਫੜ ਯਾਰ, ਗਾਹ ਕਹੀਂ ਗਾਹ ਨਹੀਂ ਲਿਆਂਦੇ ਹੈਗੇ, ਰੱਖ ਯਾਰ ਭੈਣ ਦੀ
ਚਾਚਾ ਕਿਤੇ ਸੌ ਦੋ ਸੌ ਪਾਈ।
ਹੁਣ ਤਾਂ ਫੜ ਲਾ ਬਸ।
ਹੱਦੀ ਹੱਦੀ ਮਾਰ ਜਾਣਾ ਬਈ ਯਾਰ। ਹੁਣ ਮੈਂ ਨਾ ਮਾਰੂ ਚਾੜਾ ਕਰਦੇ ਗਾਹ ਯਾਰ।
ਚੱਲ
ਚਲੋ
ਹੋਰ ਯਾਰ
ਹੋਰ ਯਾਰ ਥਾਪੀ ਮਰਵਾ ਦਿੰਦੇ ਹੋ ਤੁਸੀਂ ਯਾਰ ਬੰਦੇ ਦੀ।
ਓਏ ਉਹਦਾ ਗੱਲ
ਜ਼ੋਰ ਬਣਾ, ਜ਼ੋਰ ਬਣਾ, ਥਾਪੀ ਵੱਜਦੀ ਨਹੀਂ।
ਕਿੱਥੇ ਮਾਲ ਕਿੱਥੇ ਹੈਗਾ? ਉਹ ਉਧਰ ਉਧਰ ਸਕੂਟਰੀ ਦੇ ਮੂਹਰੇ ਗਏ।
ਉਹ ਬੱਕਰਾ ਦਾ ਉਹ ਫਿਰਦਾ।
ਹੋ ਭੈਣ ਦਾ
ਆ ਲੈ ਫੜੀ, ਆ ਲੈ।
ਕਿੱਥੇ ਹੈਗਾ ਉਹ ਬੱਕਰਾ? ਕਿੱਥੇ ਫੜਾ
ए इसको बोलते हैं बकरा, इसको बोलते हैं
ਪਾਪਾ ਹੀ ਦਾ ਸੌਦਾ ਨਹੀਂ ਕਰਿਆ ਹੈ।
ਹੋ ਯਾਰ?
बकरा।
ਹਾਂ
ये देखो ये जी तोहफा, तोहफा लिया, तोहफा अखबार होना तोहफा। हाँ
ਆ ਤੇਰੀ ਭੈਣ ਸੀ ਵਾਲੀ ਵਿੱਚ ਪੈ ਗਈ।
हैं ਇਹ ਇਹ ਜੀ ਛੇ ਸੱਤ
ਉਹ ਸੀ ਵਾਲੀ ਤੂੰ ਮੈਨੂੰ ਤੂੰ ਸੀ ਆਈ ਰਹਿਣ ਦੇ, ਉਹ ਲੈ
ਇਹ
ਮਹੀਨੇ ਦਾ ਬੱਕਰਾ
ਜਾਓ ਕੱਲਾ।
ਭੈਣ ਦਾ ਹੋਰ ਹੀ ਮਰ ਜਾਂਦਾ।
ਬਹੁਤ ਬਣੂਗਾ, ਵੱਡੇ ਬੱਕਰੇ ਦਾ ਬੱਚਾ ਆ।
ਤੇਰਾ ਮੈਂ ਮਾਣ ਕਰਿਆ ਵੱਡੇ ਭਾਈ, ਮਰਾ ਯਾਰ ਗੁੱਸੇ ਹੋ ਕੇ ਮੁੜ
ਉੱਚੇ ਮੱਥੇ 'ਚ
ਆਉਣਾ ਮੁੜ ਕੇ ਮੈਂ, ਆਉਣਾ
ਜੂਗੇ ਯਾਰ, ਐ ਬਾਹਲਾ
ਪੱਠ ਆ ਗਈ ਤਰਸੇਮ ਭਾਈ।
ਆਉਣਾ ਮੁੜ ਕੇ ਆਉਣਾ ਮੈਂ। ਚਲੋ
ਹਲੋ ਹਾਂ
ਉੱਚੇ ਮੱਥੇ ਤੇ
ਚੱਲ ਚੱਲ
ਟਾਇਟ ਹੋ ਗਏ।
ਉਹ ਯਾਰ ਮੈਂ ਜਸਦੀਕ ਚਾਚੇ ਦੇ ਕੰਮ ਹੀ ਇਹ ਆ।
ਆਉਣਾ ਇੱਕ ਮਿੰਟ, ਆ ਗਿਆ ਹੁਣ ਹੀ ਆ ਗਿਆ।
ਕਿੰਨੇ ਨਗ ਲਏ ਅੱਜ ਖਾਨ?
ਆਪਾਂ ਲੈ ਲਿਆ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇ ਦੋ ਚੌਦਾਂ ਤੇ ਦੋ ਸੋਲਾਂ ਤੇ ਪੰਜ ਉਹ ਇੱਕੀ, ਵੀਹ ਇੱਕੀ ਨਗ ਲੈ ਲਏ।
ਇੱਕੀ ਨਗ। ਇੱਕੀ ਨਗ ਕਿੱਥੋਂ ਕਿੱਥੋਂ ਦਾ ਆਰਡਰ ਲੈ ਰਹੇ ਹੋਗੇ?
ਆਰਡਰ ਮਹਾਰਾਸ਼ਟਰ, ਕੇਰਲਾ, ਤਾਮਿਲਨਾਡੂ।